ਹੁਣ ਸਾਡੇ ਕੋਲੇ ਸਵੇਰੇ ਅੱਜ ਸੀਨੀਅਰ ਆਗੂ ਆਏ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਹੀ ਸਤਿਕਾਰਯੋਗ ਸਾਡੇ ਆਗੂ ਆਏ ਤੇ ਉਹਨਾਂ ਦਾ ਸੁਨੇਹਾ ਅਸੀਂ ਵੀਰ ਜੀ ਨੂੰ ਦਿੱਤਾ। ਤਾਂ ਵੀਰ ਜੀ ਨੇ ਸਾਨੂੰ ਇਹ ਕਿਹਾ ਕਿ ਜੇਕਰ ਸਾਰੀਆਂ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ ਤੇ ਜਿਹੜੀ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਕਮੇਟੀ ਬਣਾਈ ਗਈ ਸੀਗੀ ਸ਼੍ਰੋਮਣੀ ਕਮੇਟੀ ਦੇ ਵੱਲੋਂ, ਉਹ ਸਾਰੇ ਤੇ ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਮੀਦਵਾਰ ਐਲਾਨਿਆ ਜਾਂਦਾਗਾ, ਤਾਂ ਅਸੀਂ ਮਤਲਬ ਕਿ ਚੋਣਾਂ 'ਚ ਖੜੇ ਹੋਣ ਲਈ, ਚੋਣਾਂ ਲੜਨ ਦੇ ਲਈ ਤਿਆਰ ਹਾਂ ਜੀ।
ਤੁਸੀਂ ਅੰਦਰ ਜਾ ਕੇ ਆਏ, ਕੀ ਕੁਝ ਗੱਲਬਾਤ ਹੋਈ ਹੈ ਰਾਜੋਆਣਾ?
ਹਾਂਜੀ, ਬਿਲਕੁਲ ਜੀ। ਹੁਣ ਅਸੀਂ ਵੀਰ ਜੀ ਰਾਜੋਆਣਾ ਜੀ ਨਾਲ ਮੁਲਾਕਾਤ ਕਰਕੇ ਆਏ ਹਾਂ, ਪੂਰਾ ਅੱਧਾ ਘੰਟਾ ਸਾਡੀ ਮੁਲਾਕਾਤ ਹੋਈ ਆ ਤੇ ਵੀਰ ਜੀ ਨੂੰ ਅਸੀਂ ਸਾਰਿਆਂ ਜਿਸ ਤਰ੍ਹਾਂ ਪਹਿਲਾਂ ਆਏ ਸੀਗੇ ਸੰਤ ਸਮਾਜ ਵੱਲੋਂ ਵੀ, ਬੰਦੀ ਪਰਿਵਾਰਾਂ ਵੱਲੋਂ ਵੀ, ਤੇ ਹੁਣ ਸਾਡੇ ਕੋਲੇ ਸਵੇਰੇ ਅੱਜ ਸੀਨੀਅਰ ਆਗੂ ਆਏ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਹੀ ਸਤਿਕਾਰਯੋਗ ਸਾਡੇ ਆਗੂ ਆਏ ਤੇ ਉਹਨਾਂ ਦਾ ਸੁਨੇਹਾ ਅਸੀਂ ਵੀਰ ਜੀ ਨੂੰ ਦਿੱਤਾ।
ਜੀ ਜੀ ਜੀ
ਤਾਂ ਵੀਰ ਜੀ ਨੇ ਸਾਨੂੰ ਇਹ ਕਿਹਾ ਕਿ ਜੇਕਰ ਸਾਰੀਆਂ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ ਤੇ ਜਿਹੜੀ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਕਮੇਟੀ ਬਣਾਈ ਗਈ ਸੀਗੀ ਸ਼੍ਰੋਮਣੀ ਕਮੇਟੀ ਦੇ ਵੱਲੋਂ, ਉਹ ਸਾਰੇ ਤੇ ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਮੀਦਵਾਰ ਐਲਾਨਿਆ ਜਾਂਦਾਗਾ, ਤਾਂ ਅਸੀਂ ਮਤਲਬ ਕਿ ਚੋਣਾਂ 'ਚ ਖੜੇ ਹੋਣ ਲਈ, ਚੋਣਾਂ ਲੜਨ ਦੇ ਲਈ ਤਿਆਰ ਹਾਂ ਜੀ। ਪਰ ਆਜ਼ਾਦ ਤੌਰ ਤੇ, ਉਮੀਦਵਾਰ ਦੇ ਤੌਰ ਤੇ ਅਸੀਂ ਸਮਰੱਥ ਨਹੀਂ ਹੈਗੇ ਜੀ।
ਮਤਲਬ ਆਜ਼ਾਦ ਨਹੀਂ ਲੜਿਆ।
ਹਾਂਜੀ, ਆਜ਼ਾਦ ਤੌਰ ਤੇ ਨਹੀਂ। ਜੇਕਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਮੀਦਵਾਰ ਐਲਾਨਿਆ ਜਾਂਦਾ ਤਾਂ ਅਸੀਂ ਚੋਣਾਂ 'ਚ ਖੜੇ ਹੋਣ ਲਈ ਤਿਆਰ ਹਾਂ ਜੀ।
ਜੀ, ਮੀਟਿੰਗ ਦੇ ਵਿੱਚ ਤੁਸੀਂ ਮਿਲ ਕੇ ਆਏ ਸੀ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਹ, ਮਤਲਬ ਕਿ ਆਸ਼ਵਾਸਨ ਦਿੱਤਾ ਗਿਆ ਕਿ ਲੜਨਾ?
ਉਹਨਾਂ ਨੇ ਬੇਨਤੀ ਕੀਤੀ ਸੀਗੀ ਕਿ ਅਸੀਂ ਚੋਣਾਂ 'ਚ ਖੜੇ ਹੋਈਏ, ਸਵੇਰੇ ਸਾਡੇ ਕੋਲ ਆਏ ਸੀਗੇ ਤੇ ਉਹ ਸੁਨੇਹਾ ਅਸੀਂ ਵੀਰ ਜੀ ਨੂੰ ਦਿੱਤਾ ਸੀ ਜੀ, ਤੇ ਵੀਰ ਜੀ ਨੇ ਇਹ ਗੱਲ ਕਹੀ ਆ। ਹੁਣ ਇਸ ਤੋਂ ਬਾਅਦ ਹਾਂਜੀ ਹਾਂਜੀ ਬਿਲਕੁਲ ਜੀ, ਚੋਣਾਂ ਲੜਨ ਦੇ ਲਈ ਹਾਮੀ ਭਰ ਦਿੱਤੀ ਤੇ ਆਗਿਆ ਦੇ ਦਿੱਤੀ ਹੈ ਜੀ।
ਭਾਈ ਸਾਹਿਬ ਨੇ ਚੋਣ ਲੜਨ ਲਈ ਹਾਮੀ ਭਰਤੀ, ਤੁਹਾਨੂੰ ਤੁਹਾਨੂੰ ਆਗਿਆ ਦੇ ਦਿੱਤੀ ਹੈ, ਬਸ਼ਰਤੇ ਕਿ ਪਾਰਟੀ ਵੱਲੋਂ ਕੈਂਡੀਡੇਟ ਹੋ।
ਹਾਂਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ।
ਤੇ ਹੁਣ ਤੁਸੀਂ ਪਾਰਟੀ ਦੇ
ਸ਼੍ਰੋਮਣੀ ਅਕਾਲੀ ਦਲ ਤੋਂ ਕੈਂਡੀਡੇਟ ਹੋਣ।
ਹਾਂਜੀ ਹਾਂਜੀ
ਜੀ,
ਸਿਮਰਨਜੀਤ ਸਿੰਘ ਮਾਨ ਤੇ ਸੁਖਬੀਰ ਬਾਦਲ ਦੀ ਮਿਲਣੀ ਹੋਈ ਹੈ, ਉਸ ਬਾਰੇ ਵੀ ਕੋਈ ਗੱਲ ਹੋਈ?
ਜੀ, ਅਸੀਂ ਤਾਂ ਕਹਿੰਦੇ ਹਾਂ ਕਿ ਬੰਦੀ ਸਿੱਖਾਂ ਦੀ ਰਿਹਾਈ ਤੇ ਮਸਲੇ ਤੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ। ਅਸੀਂ ਮਤਲਬ ਚੋਣਾਂ ਲੜਨ ਲਈ ਵੀ ਇਸੇ ਲਈ ਹਾਮੀ ਭਰੀ ਆ ਤਾਂ ਕਿ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਦਾ ਮਸਲਾ ਇੰਨੇ ਲੰਮੇ ਸਮੇਂ ਤੋਂ ਚੱਲ ਰਿਹਾ, ਉਹਦੇ ਸੰਘਰਸ਼ 'ਚ ਹੋਰ ਬਲ ਮਿਲੇ।
ਜੀ, ਤੇ ਹੁਣ ਕਦ ਪਰਚਾ ਭਰਨਾ ਜੀ ਤੁਸੀਂ? ਕੋਈ ਡੇਟ?
ਹਜੇ ਦੇਖੋ ਜੀ, ਹਜੇ ਅਸੀਂ ਆਪਣੀ ਗੱਲ ਕਹੀ ਹੈ, ਇਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ। ਤੇ ਵੀਰ ਜੀ ਨੇ ਤਾਂ ਹਾਂ ਕਰ ਦਿੱਤੀ ਹੈ, ਬਸ ਇੱਕੋ ਹੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਸਾਨੂੰ ਉਮੀਦਵਾਰ ਐਲਾਨ।
ਠੀਕ ਹੈ ਜੀ।
ਠੀਕ ਹੈ।
ਹੁਣ ਸਾਡੇ ਕੋਲੇ ਸਵੇਰੇ ਅੱਜ ਸੀਨੀਅਰ ਆਗੂ ਆਏ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਹੀ ਸਤਿਕਾਰਯੋਗ ਸਾਡੇ ਆਗੂ ਆਏ ਤੇ ਉਹਨਾਂ ਦਾ ਸੁਨੇਹਾ ਅਸੀਂ ਵੀਰ ਜੀ ਨੂੰ ਦਿੱਤਾ। ਤਾਂ ਵੀਰ ਜੀ ਨੇ ਸਾਨੂੰ ਇਹ ਕਿਹਾ ਕਿ ਜੇਕਰ ਸਾਰੀਆਂ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ ਤੇ ਜਿਹੜੀ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਕਮੇਟੀ ਬਣਾਈ ਗਈ ਸੀਗੀ ਸ਼੍ਰੋਮਣੀ ਕਮੇਟੀ ਦੇ ਵੱਲੋਂ, ਉਹ ਸਾਰੇ ਤੇ ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਮੀਦਵਾਰ ਐਲਾਨਿਆ ਜਾਂਦਾਗਾ, ਤਾਂ ਅਸੀਂ ਮਤਲਬ ਕਿ ਚੋਣਾਂ 'ਚ ਖੜੇ ਹੋਣ ਲਈ, ਚੋਣਾਂ ਲੜਨ ਦੇ ਲਈ ਤਿਆਰ ਹਾਂ ਜੀ।
ਤੁਸੀਂ ਅੰਦਰ ਜਾ ਕੇ ਆਏ, ਕੀ ਕੁਝ ਗੱਲਬਾਤ ਹੋਈ ਹੈ ਰਾਜੋਆਣਾ?
ਹਾਂਜੀ, ਬਿਲਕੁਲ ਜੀ। ਹੁਣ ਅਸੀਂ ਵੀਰ ਜੀ ਰਾਜੋਆਣਾ ਜੀ ਨਾਲ ਮੁਲਾਕਾਤ ਕਰਕੇ ਆਏ ਹਾਂ, ਪੂਰਾ ਅੱਧਾ ਘੰਟਾ ਸਾਡੀ ਮੁਲਾਕਾਤ ਹੋਈ ਆ ਤੇ ਵੀਰ ਜੀ ਨੂੰ ਅਸੀਂ ਸਾਰਿਆਂ ਜਿਸ ਤਰ੍ਹਾਂ ਪਹਿਲਾਂ ਆਏ ਸੀਗੇ ਸੰਤ ਸਮਾਜ ਵੱਲੋਂ ਵੀ, ਬੰਦੀ ਪਰਿਵਾਰਾਂ ਵੱਲੋਂ ਵੀ, ਤੇ ਹੁਣ ਸਾਡੇ ਕੋਲੇ ਸਵੇਰੇ ਅੱਜ ਸੀਨੀਅਰ ਆਗੂ ਆਏ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਹੀ ਸਤਿਕਾਰਯੋਗ ਸਾਡੇ ਆਗੂ ਆਏ ਤੇ ਉਹਨਾਂ ਦਾ ਸੁਨੇਹਾ ਅਸੀਂ ਵੀਰ ਜੀ ਨੂੰ ਦਿੱਤਾ।
ਜੀ ਜੀ। ਜੀ।
ਤਾਂ ਵੀਰ ਜੀ ਨੇ ਸਾਨੂੰ ਇਹ ਕਿਹਾ ਕਿ ਜੇਕਰ ਸਾਰੀਆਂ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ ਤੇ ਜਿਹੜੀ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਕਮੇਟੀ ਬਣਾਈ ਗਈ ਸੀਗੀ ਸ਼੍ਰੋਮਣੀ ਕਮੇਟੀ ਦੇ ਵੱਲੋਂ, ਉਹ ਸਾਰੇ ਤੇ ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਮੀਦਵਾਰ ਐਲਾਨਿਆ ਜਾਂਦਾ ਗਾ, ਤਾਂ ਅਸੀਂ ਮਤਲਬ ਕਿ ਚੋਣਾਂ 'ਚ ਖੜੇ ਹੋਣ ਲਈ, ਚੋਣਾਂ ਲੜਨ ਦੇ ਲਈ ਤਿਆਰ ਹਾਂ ਜੀ। ਪਰ ਆਜ਼ਾਦ ਤੌਰ ਤੇ, ਉਮੀਦਵਾਰ ਦੇ ਤੌਰ ਤੇ ਅਸੀਂ ਸਮਰੱਥ ਨਹੀਂ ਹੈਗੇ ਜੀ।
ਮਤਲਬ ਆਜ਼ਾਦ ਨਹੀਂ ਹੈ।
ਹਾਂਜੀ, ਆਜ਼ਾਦ ਤੌਰ ਤੇ ਨਹੀਂ। ਜੇਕਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਮੀਦਵਾਰ ਐਲਾਨਿਆ ਜਾਂਦਾ ਤਾਂ ਅਸੀਂ ਚੋਣਾਂ 'ਚ ਖੜੇ ਹੋਣ ਲਈ ਤਿਆਰ ਹਾਂ ਜੀ।
ਜੀ, ਮੀਟਿੰਗ ਦੇ ਵਿੱਚ ਤੁਸੀਂ ਮਿਲ ਕੇ ਆਏ ਸੀ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਹ, ਮਤਲਬ ਕਿ ਆਸ਼ਵਾਸਨ ਦਿੱਤਾ ਗਿਆ ਕਿ ਲੜ
ਉਹਨਾਂ ਨੇ ਬੇਨਤੀ ਕੀਤੀ ਸੀਗੀ ਕਿ ਅਸੀਂ ਚੋਣਾਂ 'ਚ ਖੜੇ ਹੋਈਏ। ਸਵੇਰੇ ਸਾਡੇ ਕੋਲ ਆਏ ਸੀਗੇ ਤੇ ਉਹ ਸੁਨੇਹਾ ਅਸੀਂ ਵੀਰ ਜੀ ਨੂੰ ਦਿੱਤਾ ਸੀ ਜੀ, ਤੇ ਵੀਰ ਜੀ ਨੇ ਇਹ ਗੱਲ ਕਹੀ ਆ ਹੁਣ ਇਸ ਤੋਂ ਬਾਅਦ।
ਭਾਈ ਸਾਹਿਬ ਨੇ ਚੋਣ ਲੜਨ ਲਈ ਹਾਮੀ ਭਰਤੀ, ਤੁਹਾਨੂੰ ਤੁਹਾਨੂੰ ਆਗਿਆ ਦੇ ਦਿੱਤੀ ਹੈ,
ਹਾਂਜੀ ਹਾਂਜੀ ਬਿਲਕੁਲ ਜੀ, ਚੋਣਾਂ ਲੜਨ ਦੇ ਲਈ ਹਾਮੀ ਭਰ ਦਿੱਤੀ ਤੇ ਆਗਿਆ ਦੇ ਦਿੱਤੀ ਹੈ ਜੀ।
ਬਸ਼ਰਤੇ ਕਿ ਪਾਰਟੀ ਵੱਲੋਂ ਕੈਂਡੀਡੇਟ ਹੋ।
ਹਾਂਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ।
ਤੇ ਹੁਣ ਤੁਸੀਂ ਪਾਰਟੀ ਦੇ
ਸਿਮਰਨਜੀਤ
ਸ਼੍ਰੋਮਣੀ ਅਕਾਲੀ ਦਲ ਤੋਂ ਕੈਂਡੀਡੇਟ ਹੋਣੇ ਜੀ।
ਹਾਂਜੀ ਹਾਂਜੀ
ਸਿਮਰਨਜੀਤ ਸਿੰਘ ਅ, ਮਾਨ ਤੇ ਅ, ਸੁਖਬੀਰ ਬਾਦਲ ਦੀ ਮਿਲਣੀ ਹੋਈ ਹੈ, ਉਸ ਬਾਰੇ ਵੀ ਕੋਈ ਗੱਲ ਹੋਈ?
ਜੀ, ਅਸੀਂ ਤਾਂ ਕਹਿੰਦੇ ਹਾਂ ਕਿ ਬੰਦੀ ਸਿੱਖਾਂ ਦੀ ਰਿਹਾਈ ਤੇ ਮਸਲੇ ਤੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ। ਅਸੀਂ ਮਤਲਬ ਚੋਣਾਂ ਲੜਨ ਲਈ ਵੀ ਇਸੇ ਲਈ ਹਾਮੀ ਭਰੀ ਆ ਤਾਂ ਕਿ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਦਾ ਮਸਲਾ ਇੰਨੇ ਲੰਮੇ ਸਮੇਂ ਤੋਂ ਚੱਲ ਰਿਹਾ, ਉਹਦੇ ਸੰਘਰਸ਼ 'ਚ ਹੋਰ ਬਲ ਮਿਲੇ।
ਜੀ, ਤੇ ਹੁਣ ਕਦ ਪਰਚਾ ਭਰਨਾ ਜੀ ਤੁਸੀਂ? ਤੁਹਾਡੇ?
ਹਜੇ ਦੇਖੋ ਜੀ, ਹਜੇ ਅਸੀਂ ਆਪਣੀ ਗੱਲ ਕਹੀ ਹੈ, ਇਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ। ਤੇ ਵੀਰ ਜੀ ਨੇ ਤਾਂ ਹਾਂ ਕਰ ਦਿੱਤੀ ਹੈ, ਬਸ ਇੱਕੋ ਹੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਸਾਨੂੰ ਉਮੀਦਵਾਰ ਐਲਾਨ।
ਠੀਕ ਹੈ ਜੀ।
ਠੀਕ ਹੈ।